ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਲੈ ਕੇ ਆਏ ਆ ਕੋਟਨ ਦੇ ਸੂਟ, ਕੈਮਰਿਕ ਕਾਟਨ ਦੇ ਵਿਦ ਪਿਓਰ ਦੁਪੱਟਾ। ਜਿਹੜੇ ਇਹਦੇ ਇਹ ਵਾਲੇ ਸੂਟ ਨੇ, ਇਹਨਾਂ ਦਾ ਸਾਰਿਆਂ ਦਾ ਰੇਟ ਪੰਜ ਸੌ ਪੰਜਾਹ ਰੁਪਏ ਹੋਊਗਾ। ਦੇਖੋ, ਕੈਮਰਿਕ ਦਾ ਇਹ ਸੂਟ ਹੋਊਗਾ, ਕੈਮਰਿਕ ਦਾ ਇਹ ਸੂਟ ਹੋਊਗਾ। ਦੇਖੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਇਹਦੀ। ਆਹ ਹੈਗਾ ਆਪਣਾ ਪਹਿਲਾ ਸੂਟ ਤੇ ਆਹ ਹੈਗਾ ਜੀ ਇਹਦੇ ਨਾਲ ਦੁਪੱਟਾ ਫੁੱਲ ਪਿਓਰ ਦਾ। ਆਪਾਂ ਤੁਹਾਨੂੰ ਇੱਕ ਦੁਪੱਟਾ ਖੋਲ ਕੇ ਵੀ ਦਿਖਾਵਾਂਗੇ। ਆਹ ਹੈਗਾ ਜੀ ਸੂਟ ਦਾ ਸੈਕਿੰਡ ਕਲਰ, ਆਹ ਹੈਗਾ ਜੀ ਸੂਟ ਦਾ ਥਰਡ ਕਲਰ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ ਸਮਰ ਦੇ ਲਈ, ਤੇ ਕਿਉਂਕਿ ਭੈਣਾਂ ਪਿਓਰ ਦਾ ਦੁਪੱਟਾ ਬਹੁਤ ਪਸੰਦ ਕਰਦੀਆਂ ਹਨ, ਇਸ ਲਈ ਇਹਨਾਂ ਨਾਲ ਫੁੱਲ ਪਿਓਰ ਦੇ ਦੁਪੱਟੇ ਨੇ। ਇੱਕ ਤੁਹਾਨੂੰ ਦੁਪੱਟਾ ਖੋਲ ਕੇ ਦਿਖਾ ਦਿੰਨੇ ਆ। ਹਾਂਜੀ, ਆਹ ਵਾਲਾ ਹੈਗਾ ਨਾ ਦੁਪੱਟਾ ਫੁੱਲ ਪਿਓਰ ਦਾ। ਪ੍ਰਿੰਟਿੰਗ ਸਾਰੇ ਹੀ ਸੂਟਾਂ ਦੀ ਬਹੁਤ ਜ਼ਿਆਦਾ ਪਿਆਰੀ ਹੈ। ਹਾਂਜੀ, ਨੈਕਸਟ ਆਪਣੇ ਕੋਲ ਆਹ ਵਾਲਾ ਡਿਜ਼ਾਈਨ ਆ ਗਿਆ। ਇਹ ਵੀ ਕੈਮਰਿਕ ਕਾਟਨ ਦਾ ਸੂਟ ਹੈ। ਚਾਰ ਪਚੱਤਰ ਇਹਦੀ ਕੱਟ ਹੋਏਗੀ, ਸਾਢੇ ਪੰਜ ਸੌ ਇਹਦਾ ਰੇਟ ਰਹਿਣ ਵਾਲਾ ਤੇ ਫੁੱਲ ਪਿਓਰ ਦਾ ਇਹਦੇ ਨਾਲ ਦੁਪੱਟਾ ਰਹੇਗਾ। ਹਾਂਜੀ, ਆਹ ਹੈਗਾ ਇਹਦਾ ਨੈਕਸਟ ਕਲਰ ਬਲੂ ਦੇ ਵਿੱਚ ਤੇ ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ। ਹਾਂਜੀ, ਆਹ ਵਾਲਾ ਹੈਗਾ ਇਹਦਾ ਨੈਕਸਟ ਕਲਰ। ਇਹਦਾ ਤੁਹਾਨੂੰ ਆਪਾਂ ਦੁਪੱਟਾ ਦਿਖਾ ਦਿੰਦੇ ਹਾਂ। ਹਾਂਜੀ, ਆਹ ਹੈਗਾ ਇਹਦਾ ਫੁੱਲ ਪਿਓਰ ਦਾ ਦੁਪੱਟਾ। ਨੈਕਸਟ ਜੀ ਆਪਾਂ ਬੁਟੀਕ ਵਾਲੇ ਸੂਟ ਰੈਡੀ ਕਰਵਾਏ ਨੇ। ਦੇਖੋ, ਬਿਲਕੁਲ ਸੌਫਟ ਕਾਟਨ ਦੇ ਉੱਪਰ ਆ ਇਹ, ਬਹੁਤ ਹੀ ਸੌਫਟ ਕੱਪੜਾ ਤੇ ਲਾਈਨਿੰਗ ਦੀ ਇਹਦੇ ਤੁਹਾਨੂੰ ਕੋਈ ਲੋੜ ਨਹੀਂ। ਇੱਥੇ ਆਪਾਂ ਜਾਲ ਵਰਕ ਕਰਵਾਇਆ ਪੂਰੇ ਮਤਲਬ ਫਰੰਟ ਦੇ ਉੱਪਰ। ਦੇਖੋ, ਜਿਹੜਾ ਵੱਡੇ ਪੰਨੇ ਵਾਲਾ ਕੱਪੜਾ ਹੁੰਦਾ ਨਾ ਸਾਢੇ ਤਿੰਨ ਮੀਟਰ, ਉਹ ਵਾਲਾ ਕੱਪੜਾ ਇਹ, ਤੇ ਬਹੁਤ ਹੀ ਜ਼ਿਆਦਾ ਸੌਫਟ ਕੱਪੜਾ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਉਹ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਹ ਵਾਲਾ ਇਹਦੇ ਨਾਲ ਆਪਾਂ ਦੁਪੱਟਾ ਤਿਆਰ ਕਰਵਾਇਆ। ਦੁਪੱਟਾ ਵੀ ਬਹੁਤ ਜ਼ਿਆਦਾ ਸੌਫਟ ਹੈ ਤੇ ਫੋਰ ਸਾਈਡ ਤੁਹਾਨੂੰ ਲੇਸ ਮਿਲੇਗੀ ਇਹਦੇ। ਦੇਖੋ, ਜੋ ਸੂਟ ਬਣੂਗਾ ਬਹੁਤ ਜ਼ਿਆਦਾ ਪਿਆਰਾ ਲੱਗੂਗਾ। ਤੇ ਇਹਦੇ ਵਿੱਚ ਜਿਹੜੇ ਆਪਾਂ ਕਲਰ ਰੈਡੀ ਕਰਵਾਏ ਨੇ ਤੁਹਾਨੂੰ ਉਹ ਦਿਖਾ ਦਿੰਦੇ ਹਾਂ। ਹਾਂਜੀ, ਆਪਾਂ ਇਹਦੇ ਵਿੱਚ ਆਹ ਵਾਲੇ ਕਲਰ ਰੈਡੀ ਕਰਵਾਏ ਨੇ, ਯੈਲੋ, ਪਿਸਤਾ ਤੇ ਲਵੈਂਡਰ। ਇਹ ਜਿਹੜੇ ਸੂਟ ਨੇ, ਇਹਨਾਂ ਸਾਰਿਆਂ ਦਾ ਜਿਹੜਾ ਰੇਟ ਹੈ ਉਹ ਰਹਿਣ ਵਾਲਾ ਬਾਰਾਂ ਸੌ ਰੁਪਏ ਵਿਦ ਸ਼ਿਪਿੰਗ। ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਤੇ ਸਾਰੇ ਦੁਪੱਟਿਆਂ ਤੇ ਤੁਹਾਨੂੰ ਲੇਸ ਵਰਕ ਮਿਲੇਗਾ। ਦੇਖੋ, ਬਹੁਤ ਹੀ ਪਿਆਰੀ ਲੇਸ ਦਿੱਤੀ ਹੋਈ ਹੈ। ਤੇ ਜੇ ਵੀ ਤੁਸੀਂ ਕੋਈ ਸੂਟ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਨੀਚੇ ਨੰਬਰ ਮੈਂਸ਼ਨ ਕੀਤਾ ਹੋਇਆ, ਉਸ ਤੇ ਕਰ ਸਕਦੇ ਹੋ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ ਜੀ। ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ।